ਅਕਾਲੀ ਦਲ ਨੂੰ ਹੀ ਕਮਜ਼ੋਰ ਕਰਨਾ ਹੋਰ ਕੁਝ ਨਹੀਂ ਜਦੋਂ ਪਾਰਲੀਮੈਂਟ ਤਾਂ ਇਲੈਕਸ਼ਨ ਸੀ ਜਦੋਂ ਸੈਂਟਰ ਅਕਾਲੀ ਦਲ ਉਦੋਂ ਤੱਕ ਤਾਂ ਉਹ ਜਿਹੜੇ ਬਾਗੀ ਤੇ ਹੁਣ ਪਾਰਟੀ ਬਣਾਉਣ ਲੱਗੇ ਉਹ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀਆਂ ਨਹੀਂ ਜਦੋਂ ਟੁੱਟ ਗਏ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ ਹਫਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ ਹੁਣ ਵੀ ਦੇਖ ਲੋ ਜਦੋਂ ਕਾਹਲੀ ਦਲ ਨੇ ਇਲੈਕਸ਼ਨ ਆਪਣੇ ਬਾਈ ਇਲੈਕਸ਼ਨ ਬਾਈਕਾਟ ਕਰਤਾ ਉਹ ਵੀ ਨਹੀਂ ਲੜੇ ਜੇ ਆਪਾਂ ਲੜਦੇ ਆ ਉਹ ਜਾਣਾ ਸੀ ਉਹਨਾਂ ਨੇ ਕਿਉਂ ਲੀਡਰ ਇੱਕ ਦਿਨ ਚ ਨਹੀਂ ਬੰਦਾ ਅੱਗ ਚ ਨਿਕਲ ਕੇ ਮਸਾ ਬੰਦਾ ਹੁਣ ਆਪਾਂ ਪਿੰਡ ਦੇ ਸਰਪੰਚ ਬੰਦੇ ਆ ਮੈਨੂੰ ਯਾਦ ਆ ਪਹਿਲੇ ਕੀ ਹੁੰਦਾ ਸੀ ਇੱਕ ਇੱਕ ਪਿੰਡ ਦਾ ਸਰਪੰਚ ਕੋਈ 15-15 ਸਾਲ ਰਹਿੰਦੇ ਸੀ ਜਿਹੜੇ ਕੰਮ ਕਰਦੇ ਸੀ ਲੋਕੀ ਜੁੜੇ ਸੀ ਜਿੰਨਾ ਤੱਕ ਆਪਾਂ ਪਛਾਣਦੇ ਨਹੀਂ ਆਪਣੇ ਕਿਹੜੇ ਆ ਪ੍ਰਾਏ ਕੌਣ ਹੈ ਕਿਹੜਾ ਕਿਹਦਾ ਕੀ ਨਿਸ਼ਾਨਾ ਆਪਣਾ ਪੰਜਾਬ ਬਹੁਤ ਪੁੱਛੇ ਹੋ ਜੂਗਾ ਅੱਜ ਗੈਂਗਸਟਰ ਜਿਹੜਾ ਕੀ ਕਰਦਾ ਉਹਨੂੰ ਟੈਲੀਫੋਨ ਕਰ ਲੈਂਦੇ ਪੈਸੇ ਲੈ ਜਾਂਦੇ ਐ ਇੱਥੇ ਖਾਣਿਆਂ ਅੱਜ ਬੰਬ ਸਿੱਟਣੇ ਲੱਗੇ ਹੋ ਗਏ ਸਾਰਾ ਸ਼ਹਿਰ ਹੋ ਗਿਆ ਕੋਈ ਪੁੱਛਣ ਵਾਲਾ ਹੀ ਨਹੀਂ ਪਰ ਕਹਿਣਗੇ ਬਾਦਲ ਸਾਹਿਬ ਦੇ ਕੋਲ ਬਾਦਲ ਸਾਹਿਬ ਦੇ ਕੋਲ ਬੋਲੋ ਜੀ ਬੋਲੋ ਹੁਣ ਜਿਹੜਾ ਅੱਜ ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ ਯਾਨ ਖਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਉਹ ਲੀ ਗਏ ਬੋਲੀ ਗਏ ਬੋਲੀ ਗਏ ਸਿਆਸਤ ਖੇਡੀ ਗਏ ਲੋਕੀ ਖੇਡੀ ਗਏ ਖੇਡੀ ਗਏ ਮੈਂ ਤਾਂ ਬਾਸਲਾ ਕਰ ਲਿਆ ਸੀ ਮੈਂ ਕਿ ਸਾਰਾ ਕੁਝ ਹੀ ਆਪਣੀ ਝੋਲੀ ਪਾਉਂਦਾ ਸਾਰਾ ਕੁਝ ਮੈਂ ਤਾਂ ਹੀ ਨਹੀਂ ਸੀ ਤੀ ਪਰ ਮੈਂ ਮੰਨ ਸੀ ਮੈਂ ਕਿਹਾ ਆ ਖਤਮ ਤਾਂ ਹੋਊਗਾ ਜੇ ਕਿਉਂਕਿ ਆਪਣੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ ਅਕਾਲੀ ਦਲੀ ਹੈ ਜਿਹੜਾ ਸਿਰ ਝਕਾਉਂਦਾ ਤੁਸੀਂ ਐਂ ਕਰੋ ਆ ਜਿਹੜੇ ਜਿਹੜੇ ਨਵੀਂ ਪਾਰਟੀ ਬਣਾਏ ਆ ਉਹਨਾਂ ਨੂੰ ਕੁਝ ਕੋ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤ ਦੇ ਜੱਜ਼ਰ ਬਣਾ ਲਏ ਕੀ ਉਹ ਮੰਨਦੇ ਕਾਂਗਰਸੀ ਦੇਖ ਲਓ ਰਾਜਾ ਮੁਰੇ ਨੇ ਕੀ ਬੋਲਿਆ ਸੀ ਜੱਜ਼ਦਾਰਾਂ ਦੇ ਖਿਲਾਫ ਕੋਈ ਉਹਨਾਂ ਨੂੰ ਜੇ ਕੋਈ ਮੰਨਦੇ ਹੈ ਤੇ ਉਸ ਕੋ ਆਪਣੀ ਪਾਰਟੀ ਅਕਾਲੀ ਦਾ ਤੇ ਉਹ ਸਿਰਚ ਕਹਿੰਦੀ ਹੈ ਜੋ ਵੀ ਕੋਈ देखो अपनी कौम, दी, कौम सुप्रीम अथॉरिटी है नहीं आपनी इस करके मैं थोड़ा बेनती करना है। आज ये कॉन्फ्रेंस है हम जंग शुरू हो गई है कला सुखबीर सिंह बादल या कोई बोर ਕੱਲਾ ਪੰਜਾਬ ਵੀ ਬਚਾ ਸਕਦਾ ਤੁਸੀਂ ਬਚਾ ਸਕਦੇ ਹੋ ਵਰਕਰ ਬਚਾ ਸਕਦੇ ਆ ਮਨ ਬਣਾ ਲਓ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ ਆਪਣੀ ਕੌਮ ਨੂੰ ਬਚਾਉਣਾ ਹੈ ਆਪਣਾ ਘਰ ਆਪਾਂ ਕਿਤੇ ਬਾਹਰ ਜਾ ਨਹੀਂ ਸਕਦੇ ਕਿੱਥੇ ਜਾਵਾਂਗੇ ਹੁਣ ਤਾਂ ਬਾਹਰੇ ਮੁਲਕ ਵੀ ਹੁਣ ਰੋਕਣ ਲੱਗੇ ਕੈਨੇਡਾ ਵਾਲੇ ਰੋਕਣ ਲੱਗੇ ਸਾਰੇ ਰੋਕਣ ਲੱਗੇ ਜੇ ਇੱਥੇ ਪੰਜਾਬ ਫੱਕੀ ਲਿਆਉਣੀ ਹੈ ਤਾਂ ਕਾਲੀ ਦੇ ਲਈ ਕਿ ਲਿਆ ਸਕਦਾ ਕੋਈ ਨਹੀਂ ਲਿਆ ਸਕਦਾ ਜਿੰਨੇ ਸਾਲ ਤੁਸੀਂ ਖਰਾਬ ਕਰਨਿਆ ਕਰ ਲੋ ਮੈਨੂੰ ਤਾਂ ਡਰ ਆਇਆ ਕਿ ਇਹ ਹੋਰ ਨਾ ਕੋਈ ਆ ਜੇ ਝੂਠ ਬੋਲਣ ਵਾਲਾ इमोशनल ਕਰਕੇ इमोशनल ਕਰਕੇ ਉਹਨਾਂ ਦੇਖ ਲੋ ਅੱਜ ਦਾ ਫਰੀਦਕੋਟ ਦਾ ਬਣਿਆ ਐਮਪੀ ਬਣਿਆ ਕਿਤੇ ਲੱਭਿਆ ਉਹਦੇ ਪਰ ਕਿਤੇ ਦੁੱਖ ਸੁੱਖ ਹੈ ਕੀ ਲੜਾਈ ਲੜੀ ਨਾ ਉਹ ਸੋਚਦੇ ਆ ਆਸਾ ਸਿਆਸਤ ਇੱਕ ਦੁਕਾਨ ਆ ਸਾਡੇ ਵਾਸਤੇ ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ 16 16 ਸਾਲ ਬਾਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲਾ ਕੱਟੀਆਂ ਇੱਥੇ 1 ਸਾਲ ਚ ਚੀਕਾਂ ਨਿਕਲੀਆਂ ਪਈਆਂ ਤੋਂ ਆਪਾਂ ਪੇਸ਼ਾਨੀ ਹੈ ਆਪਾਂ ਆਪਣੀ ਪਾਰਟੀ ਤਗੜਾ ਕਰੀਏ ਤੇ 2 ਸਾਲ ਰਹਿ ਗਏ 2 ਸਾਲ ਤੁਸੀਂ ਮਨ ਬਣਾ ਲਓ ਨਾ ਕਾਲੀ ਨਾਲ ਦੇ ਵਰਕਰਾਂ ਦਾ ਮੁਕਾਬਲਾ ਕਰਨਾ ਕੋਈ ਕਰ ਨਹੀਂ ਸਕਦਾ ਮੈਂ ਤਾਂ ਦੇਖਿਆ ਹੁਣ ਸਰਪੰਚ ਹੀ 25 ਲੱਖ ਦੇ ਤੁਸੀਂ ਮਨ ਬਣਾ ਲਿਆ ਜਿੰਨਾ ਤੇ ਬਿਲ ਜਿੱਤ ਗਿਆ ਤੇ ਅਸ ਕਰਕੇ ਮਾਗੀ ਤੇ ਮੇਲੇ ਤੇ ਆਪਾਂ ਜੋ ਕੱਟ ਕਮਾ ਜੇ ਆਉਣਾ ਤਾਂ ਦਿਨੋਂ ਆਵੇ ਆਪਾਂ ਕੋਈ ਫਾਰਮੈਲਟੀ ਨਹੀਂ ਕਰਨੀ ਜੀ ਮਨ ਬਣਾ ਕੇ ਆਇਓ ਕਿ ਕਿ ਅਸੀਂ ਬਹਿਣਾ ਉੱਥੇ ਕੋਈ ਆਉਣ ਇੱਥੇ ਜਿਹੜੇ ਇੱਥੇ ਬਹਿਣ ਐਵੇਂ ਆਪਾਂ ਬੱਸਾਂ ਭਰ ਭਰ ਕੇ ਆਪਾਂ ਲਿਆ ਕਿ ਮੇਲਾ ਦੇਖਣ ਵਾਸਤੇ ਆਪਾਂ 19 ਵਰਕਰ ਲੈ ਕੇ ਆਓ ਜਿਹੜੇ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ ਉਹਦੇ ਬਾਅਦ ਭਾਵੇਂ ਸ਼ਨਾਣ ਜਾਂ ਕਿਤੇ ਪਤਾ ਟਿਕਣ ਜਾਣਾ ਕਿਤੇ ਪਰ ਆਪਾਂ ਸਿੱਧੇ ਕਾਨਫਰੰਸ ਆਪਾਂ ਕਿਉਂ ਫਾਰਮੈਟ ਨਹੀਂ ਕਰ ਰਹੇ ਕਿਦੇ ਵਾਸਤੇ ਫਾਰਮੈਟ ਕੋਈ ਨਹੀਂ ਕਰ ਰਿਹਾ ਉਹ ਫੌਜੀ ਲੈ ਕੇ ਆਓ ਜਿਹੜੇ ਬਿਨ ਬੀਵੀਆਂ ਤੋਂ ਜਿਹਨੂੰ ਪਤਾ ਕਾਲੀ ਦਲ ਕੀ ਚੀਜ਼ ਹੈ ਸੋ ਜਿਹੜਾ ਆ ਜਿਹੜੀ ਕਾਨਫਰੰਸ ਹੈ ਦੇਖੋ ਸਭ ਤੋਂ ਵੱਡੀ ਹੋਣੀ ਚਾਹੀਦੀ ਹੈ ਜਦੋਂ ਜਿਹੜੀ ਲੜਾਈ ਜੰਗ ਚੱਲ ਤੇ ਨਾ ਜਦੋਂ ਫੌਜਾਂ ਦੂਜੀਆਂ ਪਾਸੇ ਦੇਖ ਜਾਣ ਕਿ ਆ ਤਾਂ ਬਹੁਤ ਤਗੜੀ ਫੌਜ ਆ ਤੇ ਬੰਦੇ ਭੱਜ ਜਾਂਦੇ ਆ ਆਪਾਂ ਤੋਂ ਐ ਮਾਇਆ ਬੇ ਕਾਲੀਦਨ ਖਤਮਾ ਜੀ ਕਾਲੀਦਨ ਖਤਮਾ